ਬੈਠੇ ਪੱਕੇ ਨੇ ਹਿਸਾਬ ਦੇ, ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਪੁੱਤ ਅਣਖੀ ਨੇ ਸੂਰਮੇ ਪੰਜਾਬ ਦੇ। ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਪੁੱਤ ਅਣਖੀ ਨੇ ਸੂਰਮੇ ਪੰਜਾਬ ਦੇ। ਸਾਡੇ ਦਾਦੇ ਨੇ ਸੀ ਕਿਵੇਂ ਤੇਰੀ ਹੋਂਦ ਨੂੰ ਬਚਾਇਆ, ਅੱਜ ਉਹਦਾ ਪਰਿਵਾਰ ਹੱਕ ਲੈਣ ਦੇ ਲਈ ਆਇਆ। ਸਾਡੇ ਦਾਦੇ ਨੇ ਸੀ ਕਿਵੇਂ ਤੇਰੀ ਹੋਂਦ ਨੂੰ ਬਚਾਇਆ, ਅੱਜ ਉਹਦਾ ਪਰਿਵਾਰ ਹੱਕ ਲੈਣ ਦੇ ਲਈ ਆਇਆ। ਸਦਾ ਜਿੱਤਿਆ ਤੈਨੂੰ ਕਦੇ ਹਾਰੇ ਨਹੀਂ, ਪੰਨੇ ਖੋਲ੍ਹ ਇਤਿਹਾਸ ਦੀ ਕਿਤਾਬ ਦੇ। ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਪੁੱਤ ਅਣਖੀ ਨੇ ਸੂਰਮੇ ਪੰਜਾਬ ਦੇ। ਇਸ ਦੇਸ਼ ਤੇ ਮੁਸੀਬਤਾਂ ਨੇ ਜਦੋਂ ਕਦੇ ਆਈਆਂ, ਹਿੱਕ ਤਾਣ ਕੇ ਖੜੇ ਹਾਂ, ਕਦੇ ਪਿੱਠਾਂ ਨਹੀਂ ਦਿਖਾਈਆਂ। ਕੰਡੇ ਕਰਦੇ ਨੇ ਰਾਖੀ ਹਾਂ ਮਹਿਕ ਦੀ, ਕੰਡੇ ਕਰਦੇ ਨੇ ਰਾਖੀ ਤਾਂ ਹੀ ਮਹਿਕ ਦੀ, ਹੁੰਦੇ ਸੋਹਣੇ ਜੋ ਨੇ ਫੁੱਲ ਨੇ ਗੁਲਾਬ ਦੇ। ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਪੁੱਤ ਅਣਖੀ ਨੇ ਸੂਰਮੇ ਪੰਜਾਬ ਦੇ। ਵਾਰੀ ਭਗਤ ਸਰਾਭੇ ਇਸ ਦੇਸ਼ ਲਈ ਜਵਾਨੀ, ਕਹੇ ਪਿੰਦਰ ਸਹੌਲੀ ਕਦੋਂ ਸਹੀਏ ਮਨਮਾਨੀ। ਅਜੇ ਵੇਲਾ ਹੈ ਪਿਆਰ ਨਾਲ ਮੰਨ ਜਾ, ਅਜੇ ਵੇਲਾ ਹੈ ਪਿਆਰ ਨਾਲ ਮੰਨ ਜਾ, ਮੂਹਰੇ ਅੜਿਆ ਨਹੀਂ ਜਾਣਾ ਇਸ ਲਾਭ ਦੇ। ਤੇਰੀ ਹਿੱਕ ਤੇ ਨੱਚਣਗੇ ਨੀ ਦਿੱਲੀਏ, ਪੁੱਤ ਅਣਖੀ ਨੇ ਸੂਰਮੇ ਪੰਜਾਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।